ਤੋਂ ਪਹਿਲਾਂ ਬਾਪੂ ਜੀ ਨੇ ਸਾਰਾ ਦੱਸ ਹੀ ਦਿੱਤਾ ਹੈ। ਅਸੀਂ ਜਥੇਦਾਰ ਸਾਹਿਬ ਨੂੰ ਮਿਲੇ ਸੀ ਤੇ ਪਹਿਲਾਂ ਵੀ ਜਿਵੇਂ ਸੁਣਨ ਚ ਆਇਆ ਹੈ ਬੱਚਿਆਂ ਦੀ, ਇਹਨਾਂ ਦੀ ਬੱਚਿਆਂ ਦੀ ਰੇਕੀ ਬਾਰੇ ਸਾਰਾ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਤੇ। ਮੈਂ ਦੱਸਣਾ ਚਾਹੁੰਦਾ ਕਿ ਅਸੀਂ ਪੂਰਨ ਤੌਰ ਤੇ ਇਹਨਾਂ ਦੇ ਨਾਲ ਹੈ, ਜਥੇਦਾਰ ਸਾਹਿਬ ਦੇ। ਸਾਰੀ ਸਿੱਖ ਕੌਮ ਇਹਨਾਂ ਦੇ ਨਾਲ ਖੜੀ ਹੈ, ਦੇਸ਼ ਵਿਦੇਸ਼ਾਂ ਦੀ ਕੌਮ ਇਹਨਾਂ ਦੇ ਸਿੱਖ ਹੈ ਜਿਹੜੇ ਬਿਲਕੁਲ ਇਹਨਾਂ ਦੇ ਨਾਲ ਹੈ। ਮੈਂ ਦਿਲੋਂ ਇਹਨਾਂ ਦੇ ਨਾਲ ਹੈ, ਅੰਮ੍ਰਿਤਪਾਲ ਦੇ ਬਾਪੂ ਜੀ, ਅਸੀਂ ਸਾਰੇ ਇਹਨਾਂ ਦੇ ਨਾਲ ਹੈ। ਵੀ ਜੇ ਕੋਈ ਇਹਨਾਂ ਨੂੰ ਧਮਕਾਉਂਦਾ ਹੈ ਜਾਂ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਬਣਾਉਂਦਾ ਜਾਂ ਬੱਚਿਆਂ ਨੂੰ ਧਮਕਾਉਣ ਦੀ ਇਹਨਾਂ ਦੀ ਕੋਸ਼ਿਸ਼ ਕਰਦਾ, ਵੀ ਬਿਲਕੁਲ ਐਸੀ ਕੋਈ ਗਲਤੀ ਨਾ ਕਰੇ। ਸਿੱਖ ਕੌਮ ਇਹਨਾਂ ਦੇ ਨਾਲ ਖੜੀ ਹੈ, ਇਹਨਾਂ ਤੇ ਪ੍ਰੈਸ਼ਰ ਨਾ ਬਣਾਇਆ ਜਾਵੇ ਜੀ ਅਸੀਂ ਤੁਹਾਡੇ ਬੱਚਿਆਂ ਦੀ ਰੇਕੀ ਕੀਤੀ ਹੈ, ਅਸੀਂ ਇਹ ਕੀਤਾ, ਇਹ ਗੱਲਾਂ ਮਤਲਬ
ਇਹ ਕਿੱਥੋਂ ਖਬਰ ਆਈ ਕਿ ਸਿੰਘ ਸਾਹਿਬ ਦੇ ਇਦਾਂ ਬੱਚਿਆਂ ਦੀ?
ਇਹ ਇਹ ਸਾਨੂੰ ਆਪ
ਇਹ ਪਤਾ ਲੱਗਦਾ ਹੈ ਨਾ, ਸਾਰਾ ਮੀਡੀਆ 'ਚ ਪਤਾ ਲੱਗਦਾ ਹੈ, ਕਿਉਂਕਿ ਹੁਣ ਦੋ ਤਰੀਕ ਨੇੜੇ ਆ, ਉਵੇਂ ਓਨਾ ਹੀ ਵੱਧ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ। ਤੇ ਜਦ ਕਿ ਅਸੀਂ ਕਹਿ ਕੇ ਆਏ ਹਾਂ ਜੀ ਤੁਹਾਨੂੰ ਪ੍ਰੈਸ਼ਰ ਚ ਆਉਣ ਦੀ ਕੋਈ ਲੋੜ ਨਹੀਂ, ਅਸੀਂ ਦਿਲੋਂ ਤੁਹਾਡੇ ਨਾਲ ਹੈ, ਤੁਹਾਡੇ ਨਾਲ ਖੜੇ ਹਾਂ।
ਤੇ ਖਾਲਸਾ ਜੀ, ਕਿੱਦਾਂ ਦੇ ਫੈਸਲੇ ਦੀ ਉਮੀਦ ਕੀਤੀ ਜਾ ਰਹੀ ਹੈ, ਕਿਉਂਕਿ ਸਮੁੱਚੇ ਪੰਥ ਦੀ ਨਜ਼ਰ ਇਸ ਵੇਲੇ ਇਸ ਅ, ਜਿਹੜਾ ਮੀਟਿੰਗ ਹੈ ਉਹਦੇ
ਨਹੀਂ, ਕੋਈ ਨਹੀਂ ਜੀ, ਉਹ ਅਸੀਂ ਕੋਈ ਨਹੀਂ ਕਹਿ ਸਕਦੇ, ਇਹ ਤਾਂ ਜਥੇਦਾਰ ਸਾਹਿਬ ਕਰਨਗੇ ਫੈਸਲਾ, ਸਿੰਘ ਸਾਹਿਬ।
ਮਤਲਬ ਤੁਸੀਂ ਇਹ ਉਹਨਾਂ ਨੂੰ ਭਰੋਸਾ ਦਿੱਤਾ ਕਿ ਅਸੀਂ ਤੁਹਾਡੇ ਨਾਲ,
ਅਸੀਂ ਤੁਹਾਡੇ ਨਾਲ ਹੈ, ਜਿਵੇਂ ਕਿਉਂਕਿ ਅਸੀਂ ਇਹੀ ਸਾਨੂੰ ਪਤਾ ਲੱਗਿਆ ਸੀ ਵੀ ਧਮਕੀਆਂ ਮਿਲਦੀਆਂ ਐ, ਬੱਚਿਆਂ ਦੀਆਂ ਵੀ ਮਿਲਦੀਆਂ ਵੀ ਤੁਹਾਡੇ ਬੱਚੇ ਉੱਥੇ ਰਹਿੰਦੇ ਐ ਇਹ ਹਨਾ, ਬਈ ਉਹਦੇ ਵਿੱਚ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ, ਅਸੀਂ ਨਾਲ ਹੈ ਤੁਹਾਡੇ, ਬਿਲਕੁਲ ਤਨੋਂ ਮਨੋਂ ਨਾਲ ਹੈ।
ਵਿਦੇਸ਼। ਮਤਲਬ ਅਸੀਂ ਕਹਿ ਸਕਦੇ ਕਿ ਸਮੁੱਚੀ ਕੌਮ ਇਸ ਵੇਲੇ ਸਿੰਘ ਸਾਹਿਬਾਨ ਦੇ।
ਹਾਂ, ਸਮੁੱਚੀ ਕੌਮ ਇਹਨਾਂ ਦੇ ਨਾਲ ਹੈ, ਜਿੰਨੇ ਵੀ ਮੈਨੂੰ ਚਾਹਣ ਵਾਲੇ ਆ, ਅੰਮ੍ਰਿਤਪਾਲ ਨੂੰ ਚਾਹਣ ਵਾਲੇ ਆ, ਅਸੀਂ ਸਾਰੇ ਇਹਨਾਂ ਦੇ ਨਾਲ ਹੈ।
ਤੁਸੀਂ ਇੱਕ ਦੋਵੇਂ
ਅਕਾਲੀ ਆਗੂ ਵੱਲੋਂ ਕਿ ਇਹ ਆਰੋਪ ਲਾਏ ਗਏ ਸੀ ਕਿ ਤੁਸੀਂ ਬੀਜੇਪੀ ਨਾਲ ਮਿਲਦੇ ਹੋ ਜਥੇਦਾਰ ਸਾਹਿਬ ਤੇ, ਇਸ ਕਰਕੇ ਰੇਕੀ ਗਈ।
ਜੀ। ਕਿਸੇ ਨਾਲ ਕੋਈ ਕੀ, ਕੀ ਹੋ ਗਈ?
ਜਥੇਦਾਰ ਸਾਹਿਬ ਤੇ ਆਰੋਪ ਲਾਏ ਗਏ ਸੀ ਕਿ ਤੁਸੀਂ ਤੁਹਾਡੀ ਬੀਜੇਪੀ ਨਾਲ ਮਿਲਦੇ ਹੋ ਤੁਸੀਂ।
ਮੈਂ
ਮਿਲ ਤੁਹਾਡਾ ਨਹੀਂ ਜੀ, ਜਿਹੜੀ ਹਰਪ੍ਰੀਤ ਸਿੰਘ।
ਨਹੀਂ ਜੀ ਨਹੀਂ, ਐਵੇਂ ਜੋ ਮਰਜ਼ੀ ਕਹੋ। ਇਹਨਾਂ ਦੀ ਸਾਂਝ ਰਹੀ ਹੈ ਜੀ ਬੀਜੇਪੀ ਨਾਲ, ਸਰਕਾਰ ਇਹਨਾਂ ਨੇ ਰਲ ਕੇ ਚਲਾਈ ਹੈ। ਬੀਬੀ ਹਰਸਿਮਰਤ ਕੌਰ ਮੰਤਰੀ ਰਹੀ ਹੈ ਸੈਂਟਰ 'ਚ, ਤੇ ਹੁਣ ਬੀਜੇਪੀ ਨੂੰ ਕੀ ਹੋ ਗਿਆ? ਜੇ ਵੈਸੇ ਗੱਲ ਕਰੀਏ, ਜਿੰਨਾ ਨੁਕਸਾਨ ਹੋਇਆ ਹੈ ਕੌਮ ਦਾ, ਓਨੀ ਦੇਰ 'ਚ ਹੀ ਹੋਇਆ ਹੈ ਨਾ ਜਿੰਨੀ ਦੇਰ ਬਾਦਲਾਂ ਦੀ ਸਾਂਝ ਬੀਜੇਪੀ ਨਾਲ ਸੀ, ਉਸੇ ਪੀਰੀਅਡ 'ਚ ਹੋਇਆ ਹੈ ਨਾ।
ਖਾਲਸਾ ਜੀ, ਸਮੁੱਚੀ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਹਾਡੇ ਵੀ ਫਾਲੋਅਰ ਨੇ, ਅੰਮ੍ਰਿਤਪਾਲ ਜੀ ਦੇ ਵੀ, ਤਾਂ ਉਸ ਤਰੀਕ ਨੂੰ ਲੈ ਕੇ ਕਿਤੇ ਨਾ ਕਿਤੇ ਇੱਕ ਖਦਸ਼ਾ ਕਿ ਜੇਕਰ ਕੋਈ ਫੈਸਲਾ ਹੱਕ ਦੇ ਵਿੱਚ ਜਾਂ ਖਿਲਾਫ ਹੁੰਦਾ ਤਾਂ ਨੌਜਵਾਨ ਜਿਹੜੇ ਨੇ ਕਈ ਵਾਰ ਭੜਕਾਹਟ ਦੇ ਵਿੱਚ ਵੀ ਆ ਜਾਂਦੇ ਆ, ਸੋਸ਼ਲ ਮੀਡੀਆ ਤੇ ਬਹੁਤ ਚਰਚਾਵਾਂ ਚੱਲਦੀਆਂ।
ਨਹੀਂ, ਉਹ ਨਹੀਂ, ਫੈਸਲੇ ਦੀ ਅਸੀਂ ਇਹ ਅਪੀਲ ਕਰਦਾ ਹੈ ਬਈ ਅਸੀਂ ਬਈ ਅਸੀਂ ਜਥੇਦਾਰ ਸਾਹਿਬ ਨਾਲ ਹੈ, ਕੌਮ ਦੇ ਜਥੇਦਾਰਾਂ ਨਾਲ ਹੈ, ਬਈ ਇਹਨਾਂ ਨੂੰ ਕੋਈ ਵੀ ਧਮਕਾਉਂਦਾ ਹੈ, ਕਿਸੇ ਦੇ ਧਮਕੀ ਦੇ।
ਤੁਸੀਂ ਅਪੀਲ ਕੀ ਕਰਨਾ ਚਾਹੁੰਦੇ ਹੋ? ਮੇਰਾ ਸਵਾਲ ਸੀ ਕਿ ਤੁਹਾਡੇ ਨਾਲ ਜਿਹੜੇ ਜਿਹੜੇ ਤੁਹਾਨੂੰ ਲੋਕ ਫੋਲੋ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਸਾਨੂੰ ਕੀ, ਅਸੀਂ ਸਾਰੀ ਕੌਮ ਨੂੰ ਕਰਦੇ ਹਾਂ ਕਿ ਜਥੇਦਾਰੀ ਦਾ ਜਾਂ ਸਾਡੀ ਇਹ ਸੰਸਥਾ ਦਾ ਜਿਹੜਾ ਵਕਾਰ ਆ,
ਉਹ ਵੀ ਸਾਡੇ ਸਾਡੇ ਹਾਂ
ਇੱਕ ਮਿੰਟ ਇੱਧਰ ਕਰ, ਉੱਧਰ ਕਰ ਲਾ ਮਾਈਕ ਯਾਰ।
ਇਹ ਇਹ ਇਹਨੂੰ ਕਿਸੇ ਤਰ੍ਹਾਂ ਦੀ ਢਾਹ ਨਹੀਂ ਲੱਗਣੀ ਚਾਹੀਦੀ। ਅਸੀਂ ਤੇ ਜਥੇਦਾਰ ਸਾਹਿਬ ਨੂੰ ਵੀ ਅਪੀਲ ਕੀਤੀ ਆ ਕਿ ਕਿਸੇ ਦੇ ਦਬਾਅ ਹੇਠ ਇਹੋ ਜਿਹਾ ਕੋਈ ਫੈਸਲਾ ਨਾ ਹੋਵੇ ਕਿ ਜਿਹੜੀ ਕੌਮ ਨਾ ਪ੍ਰਵਾਨ ਕਰੇ ਤੇ ਕੱਲ੍ਹ ਨੂੰ ਇਹ ਤਖਤ ਦੀ ਵੀ ਜਾਂ ਜਥੇਦਾਰ ਦੀ ਪਦਵੀ ਨੂੰ ਵੀ ਕੋਈ ਦਾਗ ਲੱਗੇ।
ਹਾਂ ਬਈ ਕਿਸੇ ਤਰ੍ਹਾਂ ਦਾ
ਇਸ ਕਰਕੇ ਤੁਸੀਂ ਨਿਰਪੱਖ ਹੋ ਕੇ, ਤਕੜੇ ਹੋ ਕੇ ਫੈਸਲਾ ਕਰੋ। ਪੂਰੀ ਕੌਮ ਤੁਹਾਡੀ ਵੱਲ ਵੇਖ
ਬਈ ਜਿਹੜਾ ਇਹਨਾਂ ਦੇ
ਯਾਨੀ ਕਿ ਜਿਸ ਤਰੀਕੇ ਦਾ ਇੱਕ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ, ਤੁਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਆ, ਤੁਸੀਂ ਉਹਦੇ ਤੋਂ ਰਹਿਤ,
ਵੇਖ ਰਹੀ। ਨਹੀਂ, ਪੂਰੀ ਕੌਮ ਨਾਲ ਹੈ ਜੀ। ਮੇਰੇ ਖਿਆਲ ਹੈ ਅਸੀਂ ਕਹਿੰਦੇ ਕਿ ਤੁਸੀਂ ਤੁਹਾਡੇ ਫੈਸਲੇ ਦੀ ਕੌਮ ਉਡੀਕ ਕਰ ਰਹੀ ਆ।
ਪੂਰੀ ਕੌਮ ਨਾਲ ਹੈ ਜੀ।
ਤੁਸੀਂ ਤਕੜੇ ਹੋ ਕੇ ਕੋਈ ਗੁਰੂ ਮਹਾਰਾਜ ਦੀ ਸਿੱਖ ਸਿਧਾਂਤਾਂ ਦੇ ਅਨੁਸਾਰ ਜੋ ਪਹਿਲਾਂ ਕੋਈ ਫੈਸਲੇ ਹੋਏ ਹੈ ਇਹੋ ਜਿਹੇ ਟਾਈਮ ਤੇ, ਉਹਨਾਂ ਦੇ ਮੱਦੇਨਜ਼ਰ ਰੱਖ ਕੇ ਤੁਸੀਂ ਉਹ ਫੈਸਲਾ ਲਓ, ਦਬਾਅ ਤੋਂ ਲਓ।
ਯਾਨੀ ਬਿਨਾਂ ਕਿਸੇ ਦਬਾਅ ਤੋਂ।
ਉਹ ਇਸ ਕਰਕੇ ਕੌਮ ਤੁਹਾਡੇ ਵੱਲ ਵੇਖ ਰਹੀ ਆ ਤੇ ਬਾਕੀ ਤੁਸੀਂ ਪੂਰੀ ਕੌਮ ਤੁਹਾਡੇ ਨਾਲ ਖੜੀ ਆ।
ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਪੰਥ 'ਚ ਬੜੀ ਦੁਬਿਧਾ ਵਾ, ਜਦੋਂ ਦਾ ਇਹ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਉਦੋਂ ਬਾਅਦ 'ਚ ਸੁਖਬੀਰ ਬਾਦਲ ਸਾਹਿਬ ਨੇ ਜਦੋਂ ਅਸਤੀਫਾ ਦਿੱਤਾ ਤੇ ਉਦੋਂ ਬਾਅਦ 'ਚ ਜਿਹੜਾ ਅਕਾਲ ਤਖਤ ਤੇ ਇਹੋ ਜਿਹਾ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਸਾਰੇ ਜੋ ਉਹਨਾਂ ਦੇ ਅਕਾਲੀ ਉਹ ਸੁਖਬੀਰ ਬਾਦਲ ਦੇ ਜੋ ਜੁੰਡਲੀ ਆ ਉਹਨਾਂ ਨੇ, ਤੇ ਉਹਦੇ ਵਾਸਤੇ ਅਸੀਂ ਜਥੇਦਾਰ ਸਾਹਿਬ ਨੂੰ ਅਪੀਲ ਵੀ ਕਰਨ ਆਏ ਆ ਤੇ ਉਹਨਾਂ ਨੂੰ ਇਹ ਇਹ ਆਪਣੇ ਨੂੰ ਸਹਿਯੋਗ ਵੀ ਆ ਵੀ ਤੁਸੀਂ ਨਿਰਪੱਖ ਕੋਈ ਕਿਸੇ ਦਬਾਅ ਤੋਂ ਰਹਿਤ ਹੋ ਕੇ ਫੈਸਲਾ ਕਰਿਓ ਤੇ ਪੂਰਾ ਪੰਥ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਕਰਿਓ ਕਿ ਇਹ ਨਾ ਕਿਸੇ ਦਬਾਅ 'ਚ ਕੋਈ ਇਹੋ ਜਿਹਾ ਫੈਸਲਾ ਹੋਵੇ ਕਿ ਉਹ ਜਿੱਦਾਂ ਕੌਮ ਨਾ ਪ੍ਰਵਾਨ ਕਰੇ। ਅਸੀਂ ਇਹ ਬੇਨਤੀ ਕਰਨਾ।
ਇਸੇ ਚੀਜ਼ ਨੂੰ ਲੈ ਕੇ ਪਹਿਲਾਂ ਵੀ ਇੱਕ ਵਾਰ ਤੁਸੀਂ ਮੰਗ ਪੱਤਰ ਦੇ ਚੁੱਕੇ ਹੋ, ਤੁਹਾਨੂੰ ਕੋਈ ਖਦਸ਼ਾ ਜਾਂ ਕੋਈ ਇਹਦੇ 'ਚ ਕੋਈ ਲੱਗਦਾ ਵੀ ਕੋਈ ਰਿਆਇਤ ਜਿਹੜੀ ਹੈ ਜਾਂ ਕੋਈ ਉਹਨਾਂ ਦਾ ਪੱਖਪਾਤ ਜਿਹੜਾ ਕੀਤਾ ਜਾ ਸਕਦਾ?
ਹਾਂ ਜੀ। ਨਹੀਂ, ਖਦਸ਼ਾ ਨਹੀਂ, ਜਿੱਦਾਂ ਦਾ ਇਹ ਡਰਾਮਾ ਕੀਤਾ ਜਾ ਰਿਹਾ, ਕੋ ਦੂਜੇ ਬੰਦੇ ਅਸਤੀਫਾ ਦੇ ਰਹੇ ਆ ਜੀ ਅਸੀਂ ਉਹਦੇ ਨਾਲ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਮਾਹੌਲ ਸਿਰਜਿਆ ਜਾ ਰਿਹਾ, ਇੱਕ ਨੈਰੇਟਿਵ ਇਹੋ ਜਿਹਾ ਬਣਾਇਆ ਜਾ ਰਿਹਾ, ਕੋਈ ਜਥੇਦਾਰ ਅਕਾਲ ਤਖਤ ਨੂੰ ਗਲਤ ਠਹਿਰਾਇਆ ਜਾ ਰਿਹਾ, ਸੁਖਬੀਰ ਬਾਦਲ ਨੂੰ ਸਹੀ ਠਹਿਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਯਾਨੀ ਪਹਿਲਾਂ ਇੱਕ ਮਾਹੌਲ ਸਿਰਜਿਆ ਜਾ
ਉਹਦੇ ਵਾਸਤੇ ਅਸੀਂ ਜਥੇਦਾਰ ਸਾਹਿਬ ਨੂੰ ਸਹਿਯੋਗ ਦੀ ਵੀ ਅਪੀਲ ਕੀਤੀ ਕਿ ਅਸੀਂ ਜਿੰਨੇ ਜੋਗੇ ਅੱਗੇ ਅਸੀਂ ਨਤਮਸਤਕ ਹਾਂ ਤੁਹਾਡੇ ਅਗਾੜੀ ਤੇ ਬਾਕੀ ਅਸੀਂ ਪੂਰਾ ਪੰਥ ਤੁਹਾਡੇ ਫੈਸਲੇ ਦੀ ਉਡੀਕ ਕਰ ਰਿਹਾ, ਕੋਈ ਕੌਮ ਦੁਬਿਧਾ ਚੋਂ ਕੱਢੋ, ਕੋਈ ਸਹੀ ਇਹੋ ਜਿਹਾ ਫੈਸਲਾ ਹੋਵੇ ਜਿਹੜੇ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ।
ਇੱਕ ਉਸ ਵੇਲੇ ਦੇ ਜਿਹੜੇ ਸਿੰਘ ਸਾਹਿਬਾਨ ਸੀ ਵੱਖ-ਵੱਖ ਤਖਤਾਂ ਦੇ, ਉਹਨਾਂ ਨੂੰ ਲੈ ਕੇ ਵੀ ਪਹਿਲਾਂ ਇੱਕ ਲੱਗ ਰਿਹਾ ਸੀ ਕਿ ਹੋਣੀ ਚਾਹੀਦੀ ਗੱਲਬਾਤ, ਪਰ ਹੁਣ ਉਹਨਾਂ ਦੇ ਕੋਲੋਂ ਵੀ ਸਪਸ਼ਟੀਕਰਨ ਮੰਗਿਆ, ਉਹਦੇ ਨਾਲ ਸਹਿਮਤ ਉਸ ਚੀਜ਼ ਦੇ ਨਾਲ ਤੁਸੀਂ?
ਨਹੀਂ, ਠੀਕ ਹੈ ਜੀ, ਉਸ ਟਾਈਮ ਤੇ ਜੋ ਗਲਤੀਆਂ ਹੋਈਆਂ ਵਾ ਜਾਂ ਉਹਨਾਂ ਦਾ ਦਰੁਸਤ ਕਰਨ ਵਾਸਤੇ ਉਹਨਾਂ ਨੂੰ ਬੁਲਾਇਆ ਜਾਣਾ, ਉਹਨਾਂ ਦੀ ਰਾਏ ਜਥੇਦਾਰ ਸਾਹਿਬ ਨੂੰ ਸੁਣਨੀ ਚਾਹੀਦੀ ਸਾਰਿਆਂ ਦੀ, ਤੇ ਜੇ ਕੋਈ ਉਹਨਾਂ ਉਹਨਾਂ 'ਚ ਵੀ ਦੋਸ਼ ਹੈ ਤੇ ਉਹਨਾਂ ਨੂੰ ਵੀ ਜਥੇਦਾਰ ਸਾਹਿਬ ਨੂੰ ਕੋਈ ਜੋ ਵੀ ਜੋ ਯੋਗ ਸਮਝਦੇ ਆ ਉਹ ਕਰਨਾ ਚਾਹੀਦਾ।
ਜਿਵੇਂ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ।
ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, Doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ channel P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.